ਲਓ ਜੀ, ਇੱਧਰ ਜਿਹੜੀਆਂ ਮੁਰਗੀਆਂ ਸੀ ਆਪਾਂ ਛੱਡ ਦਿੱਤੀਆਂ ਤੇ ਲਗਭਗ ਉੱਧਰ ਤਾਂ ਹੈ ਨਹੀਂ, ਚਾਰ ਆਂਡੇ ਆ ਜਿਹੜੇ ਮੁਰਗੀਆਂ ਨੇ ਦਿੱਤੇ ਹੋਏ ਆ ਪਹਿਲਾਂ ਹੀ। ਟਾਈਮ ਹੋਇਆ ਹਜੇ ਪੌਣੇ ਕੁ ਦਸ ਦਾ, ਅੱਜ ਆਪਾਂ ਲੇਟ ਹੋ ਗਏ ਥੋੜ੍ਹਾ ਇਹਨਾਂ ਨੂੰ ਛੱਡਣ ਦੇ ਲਈ। ਤੇ ਬਾਕੀ ਦੀਆਂ ਮੁਰਗੀਆਂ ਹਜੇ ਆਪਾਂ ਛੱਡਣੀਆਂ ਆ, ਉਹ ਵੀ ਛੱਡਦੇ ਆ ਹੁਣ, ਕਿਉਂਕਿ ਅਲੱਗ-ਅਲੱਗ ਖੁੱਡੇ ਦੇ ਵਿੱਚ ਆਪਾਂ ਰੱਖੀਆਂ ਹੋਈਆਂ ਨੇ। ਇਹ ਜਿਹੜੀਆਂ ਨੇ ਪਹਿਲਾਂ ਛੱਡ ਦਿੱਤੀਆਂ ਸੀ ਤੇ ਹੁਣ ਆਪਾਂ ਛੱਡਾਂਗੇ ਬਾਕੀ ਦੀਆਂ ਮੁਰਗੀਆਂ। ਇਹ ਮੁਰਗੀਆਂ ਨੇ ਅੰਡੇ ਦਿੱਤੇ ਦਿੱਤੇ ਆ ਤੇ ਆਪਾਂ ਚੁੱਕ ਵੀ ਲਏ ਆ। ਤੇ ਹੁਣ ਆਉਂਦੇ ਆਪਾਂ ਇਸ ਖੁੱਡੇ ਵੱਲ। ਪਹਿਲਾਂ ਇਸ ਖੁੱਡੇ ਦੇ ਵਿੱਚ ਆਪਾਂ ਜਿਹੜੇ ਵਾਲੇ ਅੰਡੇ ਰੱਖ ਦਈਏ, ਨਹੀਂ ਤੇ ਟੁੱਟ ਜਾਣਗੇ। ਇਹਦੇ ਵਿੱਚ ਰਾਜਮਾਤਾ ਰਹਿੰਦੀ ਆ, ਉਹ ਕਾਫੀ ਟਾਈਮ ਦੀ ਛੱਡੀ ਹੋਈ ਆ। ਰਾਜ ਮਾਤਾ ਕਿੱਥੇ ਗਈ ਉਹ? ਹੂੰ ਆਹ ਕਿਵੇਂ ਕਾਲੀਆਂ ਪਈਆਂ ਨੇ। ਹੈਂ, ਗਰਮੀ ਹੋ ਗਈ ਹੁਣ। ਹੁਣ ਮੁਰਗੀਆਂ ਨੂੰ ਜਲਦੀ ਛੱਡ ਦਿਆ ਕਰੋ, ਗਰਮੀ ਜ਼ਿਆਦਾ ਹੋ ਗਈ ਆ ਹੁਣ, ਮੌਸਮ ਚੇਂਜ ਆ ਤੇ ਮੁਰਗੀਆਂ ਨੂੰ ਛੇਤੀ ਖੁੱਡਿਆਂ ਚੋਂ ਕੱਢ ਦਿਆ ਕਰੋ। ਇੱਥੇ ਦੇਖਦੇ ਆ ਵੀ ਕੋਈ ਆਂਡਾ ਦਿੱਤਾ ਜਾਂ ਨਹੀਂ ਦਿੱਤਾ ਹੈਗਾ। ਨਹੀਂ, ਇੱਥੇ ਕੋਈ ਵੀ ਆਂਡਾ ਨਹੀਂ ਦਿੱਤਾ ਹੈਗਾ ਮੁਰਗੀਆਂ ਨੇ। ਤੇ ਕਾਫੀ ਜ਼ਿਆਦਾ ਖੁੱਡੇ ਦੇ ਵਿੱਚ ਅੱਜ ਗੰਦ ਬਹੁਤ ਪਿਆ ਆ, ਕਿਉਂਕਿ ਕੱਲ੍ਹ ਮੇਰੇ ਤੋਂ ਖੁੱਡਾ ਸਾਫ਼ ਨਹੀਂ ਹੋਇਆ ਹੈਗਾ, ਦੇਖ ਸਕਦੇ ਤੁਸੀਂ। ਤੇ ਇਹੀ ਜਿਹੜੀ ਗੰਦਗੀ ਆ ਨਾ, ਇਹਦੇ ਕਰਕੇ ਹੀ ਮੁਰਗੀਆਂ ਨੂੰ ਬਿਮਾਰੀਆਂ ਲੱਗਦੀਆਂ ਨੇ। ਇਹ ਜਿਹੜੀ ਗੰਦਗੀ ਆ, ਜਦੋਂ ਖੁੱਡੇ ਦੇ ਵਿੱਚ ਗੰਦ ਆ, ਫਿਰ ਇੱਥੇ ਜਿਹੜਾ ਅਮੋਨੀਆ ਗੈਸ ਬਣ ਜਾਂਦੀ ਹੈ, ਜਿਹਦੇ ਕਰਕੇ ਮੁਰਗੀਆਂ ਨੂੰ ਬਿਮਾਰੀਆਂ ਲੱਗਦੀਆਂ ਨੇ। ਮੈਂ ਪਹਿਲਾਂ ਵੀ ਕਈ ਵੀਡੀਓਜ਼ ਦੇ ਵਿੱਚ ਦੱਸਿਆ ਹੋਇਆ ਵੀ ਜਿੱਥੇ ਮੁਰਗੀਆਂ ਰਹਿੰਦੀਆਂ ਨੇ ਉਹਦੀ ਸਾਫ਼ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਆ, ਵੀ ਮੁਰਗੀ ਨੂੰ ਪਹਿਲਾਂ ਹੀ ਤੁਸੀਂ ਬਚਾ ਸਕਦੇ ਆ। ਇਹ ਮੇਰੀ ਮੁਰਗੀ ਕਾਫੀ ਟਾਈਮ ਦੀ ਵਿਚਾਰੀ ਇੱਦਾਂ ਹੀ ਆ, ਇਹਦੇ ਪੈਰ 'ਤੇ ਮੱਝ ਨੇ ਪੈਰ ਰੱਖ ਦਿੱਤਾ ਸੀ, ਪਰ ਫਿਰ ਵੀ ਇਹ ਮੁਰਗੀ ਆਂਡੇ ਵੀ ਦਿੰਦੀ ਆ। ਤਕਰੀਬਨ ਸਾਲ ਡੇਢ ਸਾਲ ਹੋ ਗਿਆ ਹੋਣਾ ਇਹਨੂੰ, ਇੱਦਾਂ ਹੀ ਆ ਵਿਚਾਰੀ, ਇਹ ਆਪਣੀ ਜੀਵਨ ਲੀਲਾ ਕੱਟ ਰਹੀ ਆ। ਤੇ ਇੱਕ ਆ ਇਹਨਾਂ ਦੀ ਲੜਾਈ ਨਹੀਂ ਮੁੱਕਦੀ ਹੈਗੀ।
ਆ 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 ਆ। ਆਹ ਮੁਰਗੀ ਦਾ ਰੰਗ ਦੇਖਿਓ ਕਿਆ ਸੋਹਣਾ ਹੈ। ਇੱਕ ਹੋਰ ਆ ਇੱਥੇ, ਇਹ ਆ ਦੇ, ਇਹ ਵਾਲੀ, ਇਹਦਾ ਰੰਗ ਬੜਾ ਸੋਹਣਾ। ਆ ਆ ਆ ਆ ਆ ਆ ਆ ਆ। ਲਿਆਓ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਦਾਣਾ ਫੱਕਾ ਪਾ ਕੇ ਸੱਦਦੇ ਹਾਂ ਕੋਲ ਨੂੰ। ਮੈਨੂੰ ਅੱਜ ਤੜਕੇ ਹੀ ਫੋਨ ਆਇਆ ਸੀਗਾ ਕਿਸੇ ਦਾ ਵੀ ਉਹਨਾਂ ਨੇ ਕਿਤੇ ਆਂਡੇ ਆ ਜਿਹੜੇ ਲੈ ਕੇ ਜਾਣੇ ਆ, ਅਤੇ ਮੈਂ ਕਿਹਾ ਵੀ ਕੱਲ੍ਹ ਦੇ ਤਾਂ ਵਿਕੇ ਹੋਏ ਨੇ, ਅੱਜ ਦੇ ਜਿਹੜੇ ਆਂਡੇ ਨੇ ਉਹ ਤਾਂ ਹਜੇ ਮੁਰਗੀਆਂ ਛੱਡਣਗੀਆਂ ਫਿਰ ਫੇਰ ਪਤਾ ਲੱਗਣਾ ਆ। ਕਹਿੰਦੇ ਬਾਰਾਂ ਵਜੇ ਤੱਕ ਹੋ ਜਾਣਗੇ। ਮੈਂ ਕਿਹਾ ਹਾਂ, ਬਾਰਾਂ ਵਜੇ ਤੱਕ ਤਾਂ ਹੋ ਜਾਣਗੇ, ਕੋਈ ਚੱਕਰ ਨਹੀਂ ਹੈ। ਅਤੇ ਚਾਰ ਆਂਡੇ ਆ ਜਿਹੜੇ ਆਪਾਂ ਖੁੱਡੇ ਦੇ ਵਿੱਚੋਂ ਚੱਕ ਲਏ ਆ, ਅਤੇ ਪੰਜ ਸੱਤ ਇਹਨਾਂ ਨੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਦੇ ਦੇਣੇ ਆ, ਕਿਉਂਕਿ ਹੁਣ ਜ਼ਿਆਦਾਤਰ ਮੁਰਗੀਆਂ ਤਾਂ ਇਹਦੇ ਵਿੱਚੋਂ ਜਾ ਕੇ ਆਪਣੇ ਆਪਣੇ ਟਿਕਾਣਿਆਂ 'ਤੇ ਬੈਠ ਗਈਆਂ ਹੋਣੀਆਂ ਆਂਡੇ ਦੇਣ ਲਈ। ਇਸ ਕੰਮ ਦੇ ਵਿੱਚ ਕਮਾਈ ਤਾਂ ਹੈਗੀ ਆ, ਜੇਕਰ ਆਪਾਂ ਵਧੀਆ ਕੁਆਲਿਟੀ ਦਾ ਜਿਹੜਾ ਆਂਡਾ ਆ ਉਹ ਦਿੰਦੇ ਹਾਂ। ਪਰ ਜੇਕਰ ਆਪਾਂ ਮਿਲਾਵਟ ਵਾਲਾ, ਹੁਣ ਪਤਾ ਨਹੀਂ ਮਿਲਾਵਟ ਵੀ ਕਿਵੇਂ ਹੁੰਦੀ, ਮੈਨੂੰ ਤਾਂ ਇਹ ਵੀ ਨਹੀਂ ਪਤਾ, ਪਰ ਲੋਕ ਕਹਿੰਦੇ ਨੇ ਕਿ ਅਸੀਂ ਫਲਾਨੇ ਤੋਂ ਆਂਡੇ ਆ ਜਿਹੜੇ ਲਏ ਸੀ, ਪਰ ਉਹਨਾਂ ਵਿੱਚ ਤਾਂ ਜੀ ਮਿਲਾਵਟ ਸੀਗੀ। ਪਤਾ ਨਹੀਂ ਮਿਲਾਵਟ ਵਾਲੇ ਆਂਡੇ ਕਿਵੇਂ ਤਿਆਰ ਹੁੰਦੇ ਨੇ, ਕਿਉਂਕਿ ਆਪਾਂ ਕਦੇ ਕੀਤੇ ਨਹੀਂ ਹੈਗੇ ਤਿਆਰ, ਅਤੇ ਫਿਰ ਆਪਾਂ ਨੂੰ ਕੀ ਪਤਾ ਹੋਣਾ ਹੈ। ਪਰ ਹਾਂ, ਇੱਕ ਗੱਲ ਆ ਜਿਹੜੀ ਉਹ ਜ਼ਰੂਰ ਦੇਖੀ ਆ, ਉਹ ਆਪਾਂ ਕਿਸੇ ਦਿਨ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਬਈ ਕਿਵੇਂ ਇਸ ਕੰਮ ਦੇ ਵਿੱਚ ਲੋਕ ਧੋਖਾਧੜੀ ਕਰਦੇ ਨੇ ਅਤੇ ਕਿਵੇਂ ਇਸ ਕੰਮ ਦੇ ਵਿੱਚ ਫਿਰ ਆਪਣਾ ਨੁਕਸਾਨ ਹੋਣਾ ਸ਼ੁਰੂ ਹੁੰਦਾ ਆ। ਉਹ ਸਾਰੀ ਗੱਲਬਾਤ ਆਪਾਂ ਕਿਸੇ ਦਿਨ ਵੀਡੀਓ ਵਿੱਚ ਬਣਾਵਾਂਗੇ। ਅੱਜ ਤਾਂ ਮੈਂ ਵੈਸੇ ਹੀ ਨੋਰਮਲੀ ਵਲੋਗ ਬਣਾਇਆ ਸੀਗਾ ਬਈ ਤੜਕੇ ਆਪਾਂ ਬਸ ਆਹੀ ਕੰਮ ਕਰਨਾ ਪੈਂਦਾ ਇਹਨਾਂ ਦਾ, ਹੋਰ ਕੋਈ ਬਾਹਲੀ ਜ਼ਿਆਦਾ ਖੇਚਲ ਨਹੀਂ ਹੈਗੀ। ਮੈਂ ਬਸ ਅੱਜ ਸੰਡੇ ਆ ਅਤੇ ਅੱਜ ਆਪਾਂ ਇਹਨਾਂ ਨੂੰ ਸਵੇਰੇ ਉੱਠ ਕੇ ਦਸ ਕੁ ਪੌਣੇ ਕੁ ਦਸ ਹੋਏ ਨੇ, ਅੱਜ ਆਪਾਂ ਲੇਟ ਹੋ ਗਏ, ਵੈਸੇ ਆਪਾਂ ਨਹੀਂ ਤਾਂ ਨੌ ਸਾਢੇ ਨੌ ਇਹਨਾਂ ਨੂੰ ਛੱਡ ਦਈਦਾ ਆ, ਅਤੇ ਅੱਜ ਥੋੜ੍ਹਾ ਲੇਟ ਹੋ ਗਏ ਆ। ਹੁਣ ਇਹਨਾਂ ਨੂੰ ਛੱਡ ਕੇ ਆਪਾਂ ਚਲੇ ਜਾਣਾ ਆ ਦਵਾਈ ਲੈਣ, ਕੋਈ ਬਹੁਤੀ ਖੇਚਲ ਨਹੀਂ ਹੈਗੀ।
ਬਸ ਥੋੜ੍ਹਾ ਜਿਹਾ ਟਾਈਮ ਦੇਣਾ ਪੈਂਦਾ ਸਵੇਰੇ ਸ਼ਾਮ। ਸਵੇਰੇ ਉੱਠ ਕੇ ਆਪਾਂ ਇਹਨਾਂ ਨੂੰ ਛੱਡ ਦਿੱਤਾ, ਹੁਣ ਪਾਣੀ ਪੂਣੀ ਪਾਇਆ ਪਹਿਲਾਂ ਹੀ ਇਹਨਾਂ ਦੇ ਡੋਂਗਿਆਂ ਦੇ ਵਿੱਚ, ਅਤੇ ਖੁੱਡੇ ਆਪਾਂ ਹੁਣ ਸਾਫ਼ ਕਰ ਦੇਣੇ ਦਸ ਮਿੰਟ ਦੇ ਵਿੱਚ। ਉਸ ਤੋਂ ਬਾਅਦ ਆਪਾਂ ਫ੍ਰੀ ਹਾਂ। ਸ਼ਾਮ ਨੂੰ ਇਹਨਾਂ ਨੇ ਆਪੋ ਆਪਣੇ ਖੁੱਡਿਆਂ ਦੇ ਵਿੱਚ ਜਾ ਕੇ ਆਪੇ ਹੀ ਵੜ ਜਾਣਾ ਆ ਅਤੇ ਆਪਾਂ ਬਸ ਇਹਨਾਂ ਦੇ ਖੁੱਡੇ ਆ ਜਿਹੜੇ ਉਹ ਲਾ ਦੇਣੇ ਆ। ਇਸ ਲਈ ਇਸ ਕੰਮ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਖੇਚਲ ਹੈ ਨਹੀਂ ਗੀ, ਕਮਾਈ ਬਥੇਰੀ ਆ ਅਤੇ ਤੁਸੀਂ ਕੰਮ ਆ ਜਿਹੜਾ ਕਰ ਸਕਦੇ ਆ।